ਨਹਿਰ ਮਹਿਕਮਾ ਮੁਰਦਾਬਾਦ, ਨਹਿਰ ਮਹਿਕਮਾ ਮੁਰਦਾਬਾਦ, ਪੁਲਿਸ ਮਹਿਕਮਾ ਮੁਰਦਾਬਾਦ।
ਜਲਾਲਾਬਾਦ ਦੇ ਪਿੰਡਾਂ ਨੂੰ ਪਾਣੀ ਦੇਣ ਦੇ ਲਈ ਚੱਕ ਸੁਹੇਲੇ ਵਾਲਾ ਮਾਈਨਰ ਕੱਢਿਆ ਜਾ ਰਿਹਾ ਹੈ, ਲੇਕਿਨ ਹੁਣ ਇਸ ਮਾਈਨਰ ਦੇ ਕੱਢੇ ਜਾਣ ਦੇ ਕਾਰਨ ਇੱਕ ਕਿਸਾਨ ਨੂੰ ਉਸ ਦਾ ਮੁਆਵਜ਼ਾ ਅਜੇ ਤੱਕ ਨਹੀਂ ਮਿਲਿਆ। ਕਿਸਾਨ ਦੇ ਮੁਤਾਬਕ ਉਸ ਵੱਲੋਂ ਇੱਕ ਅਪੀਲ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਪਾਈ ਗਈ ਹੈ ਤੇ ਉਸ ਵੱਲੋਂ ਮਾਈਨਰ ਨੂੰ ਲੈ ਕੇ ਸਟੇ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਫਿਲਹਾਲ ਮਹਿਕਮਾ ਅਤੇ ਪ੍ਰਸ਼ਾਸਨ ਮਾਈਨਰ ਨੂੰ ਤਿਆਰ ਕਰਨ ਦੇ ਵਿੱਚ ਲੱਗਿਆ ਹੋਇਆ ਹੈ। ਕਿਸਾਨ ਦੇ ਵੱਲੋਂ ਮਹਿਕਮੇ ਨੂੰ ਮਿੱਟੀ ਪਾਉਣ ਤੋਂ ਜਦੋਂ ਰੋਕਿਆ ਗਿਆ ਤਾਂ ਮਹਿਕਮੇ ਵੱਲੋਂ ਪੁਲਿਸ ਦੀ ਸਹਾਇਤਾ ਲੈ ਕੇ ਉਹਨਾਂ ਉੱਪਰ ਦਬਾਅ ਵੀ ਪਾਇਆ ਗਿਆ।
ਤੁਹਾਡੇ ਨਾਲ ਕੀ ਧੱਕਾ ਹੋਇਆ ਹੈ? ਸ਼ੁਰੂ ਤੋਂ ਐਂਡ ਤੱਕ ਤੁਸੀਂ ਇਸ ਮਾਈਨਰ ਦੇ ਵਿੱਚ ਰੋਲਾ ਪਾਉਂਦੇ ਆਏ ਹੋ, ਕੀ ਧੱਕਾ ਹੋ ਰਿਹਾ ਤੁਹਾਡੇ ਨਾਲ?
ਇਹ ਸਰ ਨਾ ਪਹਿਲਾਂ ਤਾਂ ਮੈਂ ਨੇ ਸੇਲੇ ਵਾਲ ਤੋਂ ਸ਼ੁਰੂ ਹੋਇਆ ਹੈ। ਇਹ ਪਹਿਲਾਂ ਨਿਕਲਦਾ ਸੀ ਬਿਜਲੀ ਘਰ ਦੀ ਕੰਧ ਦੇ ਨਾਲੋਂ।
ਠੀਕ ਹੈ ਜੀ।
ਇਹ ਤੇ ਨਾ ਬਾਹਲਾ ਵੀ ਗਰੀਬ ਘਰਾਂ ਨੇ ਨਾ ਰੋਲਾ ਪਾਇਆ ਵੀ ਇੱਥੋਂ ਨਾ ਇਹ ਇਹਨਾਂ ਦਾ ਘਰ ਚੁੱਕਦੇ ਨਾ, ਉਦੋਂ ਖਾਲੀ ਥਾਂ ਤੋਂ ਚੁੱਕਦੇ ਨਾ ਘਰਾਂ ਦੇ ਵਿੱਚੋਂ ਟਪਾ ਦਿੱਤਾ। ਸਿਆਸੀ ਪਾਰਟੀਆਂ ਦਾ ਨਾਂ ਲੈ ਲਈਏ ਜਾਂ ਹੋਰ ਕੋਈ ਇਹਨਾਂ ਦਾ ਤਾਲਮੇਲ ਹੋ ਗਿਆ ਹੋਵੇ ਕਿਸੇ ਤਰ੍ਹਾਂ ਦਾ, ਇਹਦੇ ਬਾਰੇ ਅਸੀਂ ਨਹੀਂ ਜਾਣਦੇ। ਸਾਨੂੰ ਤਾਂ ਉਹਦਾ ਪਤਾ ਲੱਗਾ ਕਿ ਇਹਦਾ ਘਰਾਂ ਦੇ ਵਿੱਚੋਂ ਇਹਨਾਂ ਵੀ ਨੀਂਹ ਪੱਥਰ ਰੱਖ ਦਿੱਤਾ ਹੈ। ਤੇ ਅਸੀਂ ਇਹ ਕਹਿੰਦੇ ਵੀ ਇਸ ਤਰ੍ਹਾਂ ਵੀ ਸ਼ੁਰੂ ਤੋਂ ਲੈ ਤੇ ਇੱਕ ਮੇਰੇ ਕੋਲ ਇੱਕ ਏਕੜ ਜ਼ਮੀਨ ਹੈ, ਇਹਦੇ ਵਿੱਚੋਂ ਇੱਕ ਗਲਤ ਖਾਲਾ ਬ- ਨਿਕਲਾ ਵਾ ਪਹਿਲਾਂ। ਮੇਰੀ ਤਾਂ ਪਹਿਲਾਂ ਕਿੱਲਾ ਪੂਰਾ ਨਹੀਂ ਹੁੰਦਾ ਪਿਆ ਤੇ ਇਹਨਾਂ ਚੁੱਕ ਤੇ ਨਹਿਰ ਵਿੱਚੋਂ ਇੱਕ ਹੋਰ ਇਹਨਾਂ ਕੱਢ ਦਿੱਤੀ। ਮੈਂ ਮਹਿਕਮੇ ਨੂੰ ਇਹ ਕਿਹਾ, ਮੈਂ ਕਿਹਾ ਮੇਰੀ ਨਾ ਤਕਸੀਮ ਦੀ ਤਰੀਕ ਹੈਗੀ ਵੀ ਮੇਰੀ ਤਕਸੀਮ ਦੀ ਤਰੀਕ ਪੂਰੀ ਹੋ ਲੈਣ ਦਿਓ, ਮੈਨੂੰ ਉਹ ਤੇ ਪੁੱਛ ਪੜਤਾਲ ਕਰ ਲੈਣ ਦਿਓ। ਮੈਂ ਕਿਉਂ ਆਦੇ ਪੈਸੇ ਕਿਹੜੇ ਹੈਗੇ ਨੇ ਆਦੇ ਖਾਤੇ 'ਚ ਲੈ ਲਵਾਂ ਦਾ ਜੀ ਜੂ ਮੈਂ ਜੇਕਰ ਇੱਕ ਤਾਂ ਤੁਸੀਂ ਕੰਮ ਉਹ ਗਲਤ ਕੀਤਾ ਹੈ, ਕਿਹੜਾ ਮੁਚਲਕੇ ਖਾਤੇ ਲੋਕਾਂ ਦੇ ਨਾਲ ਜੋੜ ਦਿੱਤੇ, ਕਿਹੜੇ ਤੂੰ ਪੈਲੀ ਵੇਚ ਤੇ ਵੀਹ ਪੱਚੀ ਪੱਚੀ ਸਾਲ ਪਹਿਲਾਂ ਚਲੇ ਗਏ ਨੇ, ਉਹਨਾਂ ਦੇ ਖਾਤੇ ਵਿੱਚ ਤੁਸੀਂ ਲੜਾਈ ਪਵਾ ਛੱਡੀ ਏ, ਉਹਨਾਂ ਦੇ ਖਾਤੇ 'ਚ ਤੁਸੀਂ ਪੈਸੇ ਦੇਣੇ ਸ਼ੁਰੂ ਕਰ ਦਿੱਤੇ ਨੇ। ਸਾਨੂੰ ਇਹ ਗੱਲਾਂ ਚਾਹੀਦੀਆਂ ਨਹੀਂ। ਜੇਕਰ ਅਸੀਂ ਆਦੀ ਜ਼ਮੀਨ ਦਿੰਦੇ ਤੇ ਪੈਸੇ ਤਾਂ ਅਸੀਂ ਹੱਕਦਾਰ ਹੈਗੇ। ਹੁਣ ਇਹ ਤੁਸੀਂ ਆਂਦੇ ਜੀ ਵੀ ਸੋਲਾਂ ਲੱਖ ਦੇ ਰੇਟ ਵੀ ਸੋਲਾਂ ਲੱਖ ਲਓ, ਅਸੀਂ ਨਹੀਂ ਸੋਲਾਂ ਲੱਖ ਲੈਂਦੇ। ਅੱਜ ਦੀ ਮਾਰਕੀਟ ਦਾ ਰੇਟ ਸਾਡੇ ਬਣ ਅਠਾਈ ਤੇ ਤੀਹ ਲੱਖ ਦੇ ਹਿਸਾਬ ਰੇਟ ਹੈਗਾ ਹੈ।
ਟੋਟਲ ਨਹਿਰ ਜੇ ਵੇਖਿਆ ਜਾਵੇ ਤਾਂ ਗਿਆਰਾਂ ਕਿਲੋਮੀਟਰ ਲੰਬਾਈ ਇਹਦੀ। ਗਿਆਰਾਂ ਕਿਲੋਮੀਟਰ ਦੇ ਵਿੱਚ ਲਗਭਗ ਮਹਿਕਮੇ ਨੇ ਅੱਠ ਕਿਲੋਮੀਟਰ ਤੇ ਇਹ ਜਿਹੜੀ ਨਹਿਰ ਰਿਕਵਰ ਕਰ ਲਈ ਬਣਾ ਕੇ, ਤਿੰਨ ਕਿਲੋਮੀਟਰ ਪੈਂਡਿੰਗ ਏ। ਉਹ ਜਿਸ ਦੇ ਵਿੱਚ ਇੱਕ ਸ਼ਮਸ਼ਾਨ ਘਾਟ ਦੇ ਸਕੂਲ ਚੱਕ ਬਾਹਮਣੀ ਵਾਲਾ, ਉੱਥੇ ਇੱਕ ਰੋਲਾ ਪੈਂਡਿੰਗ ਪਿਆ ਹੈ। ਇੱਕ ਜਿਹੜਾ ਤੁਸੀਂ ਜ਼ਿਮੀਂਦਾਰ ਦੇ ਖੇਤ 'ਚ ਖੜ੍ਹੇ ਹੋ ਮੰਗਤ ਸਿੰਘ, ਔਰ ਦੂਸਰਾ ਤੁਸੀਂ ਗਮਾਨੀ ਵਾਲੇ ਜਿਹੜੀ ਰਿਹਾਇਸ਼ੀ ਇਲਾਕਾ ਆਉਂਦਾ ਹੈ, ਜਿਹਦੇ 'ਚ ਤੁਹਾਨੂੰ ਗਮਾਨੀ ਵਾਲੇ ਦਾ ਸਰਪੰਚ ਸਤਨਾਮ ਸਿੰਘ ਮੌਜੂਦਾ, ਪਿਛਲੀ ਸ਼ਾਇਦ ਮੈਂ ਨਿਊਜ਼ ਤੁਹਾਡੀ ਦੇਖੀ ਸੀ, ਉਹਨੇ ਸਟੇਟਮੈਂਟ ਤੁਹਾਨੂੰ ਦੇ ਚੁੱਕੇ ਆ। ਔਰ ਉਸ ਤੋਂ ਬਾਅਦ ਪੱਕੇ ਕਾਲੇਵਾਲ ਤੋਂ ਉਹੀ ਐਨ ਆਰ ਆਈ ਉਹਨਾਂ ਦਾ ਹੈਗਾ, ਬਾਕੀ ਕੋਈ ਰੋਲਾ ਨਹੀਂ।
ਦੂਜੇ ਪਾਸੇ ਜਦੋਂ ਇਸ ਮਾਮਲੇ ਦੇ ਵਿੱਚ ਨਹਿਰੀ ਵਿਭਾਗ ਦੇ ਐਸਡੀਓ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ, ਤੁਸੀਂ ਖੁਦ ਹੀ ਸੁਣ ਲਓ।
ਨਾ ਉਹਨਾਂ ਕੋਲ ਡਾਕੂਮੈਂਟ ਹੈ ਤੇ ਮੈਂ ਆਰਡਰ ਕੱਢਿਆ, ਆਰਡਰ ਦੇ ਵਿੱਚ ਉਹਨਾਂ ਦੀ ਤਰੀਕ ਨਾਲ ਅਟੈਚ ਕੀਤੀ ਗਈ ਹੈ, ਨਾ ਕਿ ਸਟੇ ਕੀਤਾ ਗਿਆ ਉਹਨਾਂ ਦਾ।
ਤੁਹਾਨੂੰ ਅਦਾਲਤ ਦੇ ਵੱਲੋਂ ਕੋਈ ਨਹੀਂ ਡਾਕੂਮੈਂਟ ਆਏਗੇ?
ਮੈਨੂੰ ਕੋਈ ਅਦਾਲਤ ਦੇ ਵੱਲੋਂ, ਮਾਨਯੋਗ ਅਦਾਲਤ ਵੱਲੋਂ ਕੋਈ ਵੀ ਡਾਕੂਮੈਂਟ ਨਹੀਂ ਆਇਆ।
ਪਰ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਮਹਿਕਮਾ ਤੇ ਪੁਲਿਸ ਪ੍ਰਸ਼ਾਸਨ ਤੇ ਹੋਰ ਸਿਵਲ ਪ੍ਰਸ਼ਾਸਨ ਸਾਡੇ ਨਾਲ ਬਹੁਤ ਧੱਕਾ ਕਰਦਾ, ਸਾਨੂੰ ਆਣ ਕੇ ਪਰਚਾ ਦਰਜ ਕਰਨ ਦੀਆਂ ਜਿਹੜੀਆਂ ਧਮਕੀਆਂ ਦਿੰਦਾ।
ਦੇਖੋ, ਨਹਿਰੀ ਪਾਣੀ ਦੀ ਜਿਹੜੀ ਸਰਕਾਰ ਦੀ ਪਹਿਲੀ ਪ੍ਰਾਥਮਿਕਤਾ ਹੈ ਨਹਿਰੀ ਪਾਣੀ ਪਹੁੰਚਾਉਣਾ, ਤੇ ਨਹਿਰੀ ਪਾਣੀ ਜਿਵੇਂ ਆਪਾਂ ਪਤਾ ਵੀ ਆਉਣ ਵਾਲੇ ਟਾਈਮ 'ਚ ਝੋਨੇ ਦਾ ਸੀਜ਼ਨ ਆ ਰਿਹਾ, ਇਹਦੇ ਵਿੱਚ ਸਾਨੂੰ ਜਿਹੜਾ ਪਾਣੀ ਪਹੁੰਚਾਉਣਾ ਜ਼ਿਮੀਂਦਾਰਾਂ ਤੋਂ ਬਹੁਤ ਜ਼ਰੂਰੀ ਹੈ। ਜੇ ਪਾਣੀ ਇਸ ਜ਼ਿਮੀਂਦਾਰਾਂ 'ਚ ਨਾ ਪਹੁੰਚਿਆ ਤਾਂ ਫਿਰ ਸਾਡੇ ਵਾਸਤੇ ਕੀ ਹੈ, ਬਹੁਤ ਵੱਡੀ ਇੱਕ ਡਰਾਬੈਕ ਕਹਿ ਸਕਦੇ ਹਾਂ ਆਪਾਂ, ਜਿਹੜਾ ਕਿ ਸਾਡੇ ਵਾਸਤੇ ਪੈਦਾ ਹੋਏਗਾ।
ਸਰ, ਉਹਨਾਂ ਦਾ ਇਹ ਵੀ ਕਹਿਣਾ ਕਿ ਮੁਆਵਜ਼ਾ ਨਹੀਂ ਉਹਨਾਂ ਨੂੰ ਦਿੱਤਾ ਗਿਆ ਜਿਹੜੀ ਵੀ ਉਹਨਾਂ ਦਾ ਰਕਬਾ ਆਉਂਦਾ।
ਦੇਖੋ, ਜਿਹੜਾ ਮੁਆਵਜ਼ਾ ਜਿਹੜਾ ਵੀ ਜੋ ਜਿਹੜੇ ਵੀ ਮੰਗ ਕਰ ਰਹੇ ਆ ਤੁਹਾਡੇ ਕੋਲ, ਉਹਨਾਂ ਦਾ ਮੁਆਵਜ਼ਾ ਜਿਹੜਾ ਬਣਦਾ ਮੁਆਵਜ਼ਾ ਉਹ ਐਸ ਡੀ ਐਮ ਸਾਹਿਬ ਦੇ ਖਾਤੇ 'ਚ ਆ ਚੁੱਕਿਆ। ਸਿਰਫ ਉਹਨਾਂ ਦਾ ਦਿੱਕਤ ਇਹ ਹੈ ਵੀ ਮੁਸ਼ਤਰਕਾ ਖਾਤਾ ਹੈ ਜਾਂ ਇਹਨਾਂ ਦਾ ਕੋਈ ਹੋਰ ਪ੍ਰੋਬਲਮ ਹੈ, ਉਹ ਆਪਣੇ ਖਾਤੇ ਦਰੁਸਤ ਕਰਾਉਣ ਤੇ ਆਪਦੇ ਪੈਸੇ ਲੈਣ।
ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।